ਮਾਨਯੋਗ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਨਾ ਦੀਆਂ ਹਿਦਾਇਤਾਂ ਤੋਂ ਬਾਅਦ ਨੰਗਲ ਪੁਲਿਸ ਵੱਲੋਂ ਸਮਾਜ ਵਿਰੋਧੀ ਅਨਸਰਾਂ ਦੀ ਧਰਪਕੜ ਲਗਾਤਾਰ ਜਾਰੀ ਹੈ। ਇਸੇ ਲੜੀ ਤਹਿਤ ਅੱਜ ਵੀ ਨੰਗਲ ਪੁਲਿਸ ਵੱਲੋਂ ਇੱਕ ਔਰਤ ਅਤੇ ਇੱਕ ਨੌਜਵਾਨ ਨੂੰ ਨਸ਼ੀਲੇ ਪਦਾਰਥ ਨਾਲ ਕਾਬੂ ਕੀਤਾ ਗਿਆ ਹੈ। ਫੜਿਆ ਗਿਆ ਨੌਜਵਾਨ ਰਾਮਨਗਰ ਦਾ ਦੱਸਿਆ ਜਾ ਰਿਹਾ ਹੈ, ਜਿਸ ਕੋਲ ਨਸ਼ੀਲਾ ਪਦਾਰਥ ਯਾਨੀ ਕਿ ਚਿੱਟਾ ਪਾਊਡਰ ਬਰਾਮਦ ਹੋਇਆ ਹੈ। ਦੱਸ ਦਈਏ ਕਿ ਰਾਜਨਗਰ ਦੀ ਝੁੱਗੀਆਂ ਦੇ ਕੋਲੋਂ ਪੂਜਾ ਨਾਮ ਦੀ ਔਰਤ ਤੋਂ 12 ਬੋਤਲਾਂ ਸ਼ਰਾਬ ਦੀਆਂ ਪੁਲਿਸ ਨੇ ਕਾਬੂ ਕੀਤੀਆਂ ਗਈਆਂ ਹਨ, ਜਿਸ ਨੂੰ ਲੈ ਕੇ ਅੱਜ ਨੰਗਲ ਥਾਣਾ ਮੁਖੀ ਰਾਹੁਲ ਸ਼ਰਮਾ ਵੱਲੋਂ ਇੱਕ ਪ੍ਰੈਸ ਵਾਰਤਾ ਕੀਤੀ ਗਈ ਹੈ। ਆਓ ਸੁਣਦੇ ਹਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕੀ ਕਿਹਾ ਐਸਐਚਓ ਰਾਹੁਲ ਸ਼ਰਮਾ ਨੇ। Nangalcityupdate ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
NDPS act ਕੱਲ੍ਹ ਇੱਕ ਰਜਿਸਟਰਡ ਕੀਤਾ ਗਿਆ ਸੀ। ਇਹਦੇ ਵਿੱਚ ASI Sushil Kumar ਤੇ ਉਹਦੀ ਟੀਮ ਨੇ ਪਿੰਡ ਬਾਸ ਬਾਹਤ ਦੇ ਨੇੜੇ ਇੱਕ ਨਾਕਾ ਲਾਇਆ ਸੀ, ਤਾਂ ਉੱਥੇ ਇੱਕ ਵਿਅਕਤੀ ਜਿਹਦਾ ਨਾਮ ਅਜੇ ਕੁਮਾਰ ਸਨ of Ramchand ਵਾਸੀ ਹਾਊਸ ਨੰਬਰ 255 ਰਾਮਨਗਰ ਨੰਗਲ ਦਾ ਰਹਿਣ ਵਾਲਾ ਹੈ, ਇਹ ਜਾ ਰਿਹਾ ਸੀ। ਉਹਨੇ ਆਪਣੇ ਹੱਥ ਵਿੱਚ ਪੁਲਿਸ ਪਾਰਟੀ ਨੂੰ ਘਬਰਾ ਕੇ ਇੱਕ ਲਿਫਾਫਾ ਥੱਲੇ ਸੁੱਟ ਦਿੱਤਾ ਸੀ, ਤਾਂ ਲਿਫਾਫਾ ਚੈੱਕ ਕਰਨ ਤੇ ਉਹਦੇ ਵਿੱਚ ਜਿਹੜਾ ਹੈਗਾ ਇੱਕ ਨਸ਼ੀਲਾ ਪਦਾਰਥ ਪ੍ਰਾਪਤ ਹੋਇਆ, ਵਾਈਟ ਪਾਊਡਰ। ਤੇ ਉਹਨੂੰ ਮਤਲਬ ਉਸ ਤੋਂ ਬਾਅਦ ਸਰਤਾਜ ASI ਨੇ ਆ ਕੇ ਅਗਲੀ ਕਾਰਵਾਈ ਕੀਤੀ ਤੇ ਕਰੀਬ ਉਹ 21 ਗ੍ਰਾਮ ਜਿਹੜਾ ਹੈਗਾ ਨਸ਼ੀਲਾ ਪਦਾਰਥ ਉਹ ਬਰਾਮਦ ਕੀਤਾ ਗਿਆ।
21 ਗ੍ਰਾਮ?
ਹਾਂਜੀ, 21 ਗ੍ਰਾਮ।
ਸਰ, ਇਹ ਕਿੱਥੇ ਕਿੱਥੇ ਕਾਬੂ ਕੀਤਾ ਆਪਾਂ?
ਇਹ ਬਾਹ NFL ਦੇ ਕੋਲ ਬਾਸ ਪਿੰਡ ਦੇ ਬਾਹਰ ਉੱਥੇ ਏਰੀਆ ਉੱਥੇ ਕੀਤਾ ਗਿਆ।
ਇਸ ਬੰਦੇ ਪਰ ਪਹਿਲੇ ਵੀ ਕੋਈ ਏਦਾਂ ਦਾ ਮਾਮਲਾ ਦਰਜ ਹੈ?
ਨਹੀਂ, ਇਸ ਤੇ ਪਹਿਲਾਂ ਕੋਈ FIR registered ਨਹੀਂ ਹੈਗੀ ਜੀ, ਇਹ ਫਸਟ FIR ਹੈ। ਪਰ ਮੈਨੂੰ ਵੀ ਜੋ ਪਤਾ ਲੱਗਿਆ ਕਿ ਇਹ ਕਾਫੀ ਇਹ ਸਮਗਲਰ ਹੈ, ਮਤਲਬ ਐਡਿਕਟ ਨਹੀਂ ਸੀ, ਇਹ ਸਮਗਲਿੰਗ ਹੀ ਕਰਦਾ ਸੀ ਜੋ ਮੈਨੂੰ ਪਤਾ ਲੱਗਿਆ।
ਪੈਦਲ ਜਾ ਰਿਹਾ ਸੀ?
ਨਹੀਂ ਜੀ, ਐਕਟਿਵਾ ਤੇ ਜੀ।
ਐਕਟਿਵਾ ਨੰਬਰ ਮੈਂਸ਼ਨ।
ਐਕਟਿਵਾ ਦਾ ਨੰਬਰ ਨਹੀਂ ਸੀ ਜੀ ਕੋਈ, ਉਹਦਾ ਇੰਜਨ ਤੇ ਚੈਸੀ ਨੰਬਰ ਹੈਗਾ, ਉਹ ਮਤਲਬ ਰਿਕਾਰਡ 'ਚ ਤੁਹਾਨੂੰ ਲੱਗ ਜਾਊਗਾ ਪਤਾ। ਵਿਦਆਊਟ ਨੰਬਰ ਹੀ ਸੀ ਜੀ ਇਹ।
ਕੱਲ੍ਹ ਫੜਿਆ ਜੀ, ਕਿੰਨੇ ਵਜੇ?
ਇਹ ਕਰੀਬ ਕੱਲ 5:30 ਵਜੇ ਦੀ ਗੱਲ ਹੈ ਸ਼ਾਮ।
ਕਿੰਨੀ ਕੁ ਉਮਰ ਦਾ ਸਰ ਬੰਦਾ ਹੈ?
ਇੱਕ ਤਕਰੀਬਨ 30 ਕੁ ਸਾਲ ਦੇ ਕਰੀਬ ਇਹਦੀ ਇਹ ਮੀਟ ਦੀ ਇੱਥੇ ਕੋਈ ਕਰਦਾ ਸੀ ਪਹਿਲਾਂ ਦੁਕਾਨ।
ਕੰਮ ਕਿਆ ਕਰਦਾ ਜੀ? ਅੱਛਾ।
ਅਜੂ ਮੀਟ ਵਾਲਾ ਇਹਨੂੰ ਕਹਿੰਦੇ ਸੀ ਜੀ।
ਹੁਣ ਨਹੀਂ ਕਰਦਾ?
ਹੁਣ ਨਹੀਂ ਕਰਦਾ ਜੀ।
ਠੀਕ।
ਤੇ ਰਿਮਾਂਡ ਵਗੈਰਾ ਲਿਆ ਗਿਆ ਕੋਈ?
ਹਾਂਜੀ, ਇਹਦਾ ਪੁਲਿਸ ਰਿਮਾਂਡ ਲਿਆ ਗਿਆ ਫਿਲਹਾਲ ਇੱਕ ਦਿਨ ਦਾ ਜੀ।
ਇੱਕ ਦਿਨ ਦਾ ਜੀ?
ਇੱਕ ਦਿਨ ਦਾ ਜੀ।
ਠੀਕ ਹੈ।
ਰਾਮਚੰਦਰ RO Ramnagar.
ਇਹ ਹੈਗਾ ਜੀ ਅਜੇ ਕੁਮਾਰ ਸਨ of Ramchandra ਵਾਸੀ ਹਾਊਸ ਨੰਬਰ 255 ਰਾਮਨਗਰ ਜੀ।
ਤੇ ਇਸ ਦੀ ਗਈ ਸ਼ਰਾਬ ਸੁਣੇ।
ਹਾਂਜੀ, ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਕਾਰਵਾਈ ਕਰਦੇ ਹੋਏ ਐਕਸਾਈਜ਼ ਐਕਟ ਦੇ ਖਿਲਾਫ ਵੀ ਕਾਰਵਾਈ ਕੀਤੀ ਹੈ ਜੀ। ਤਾਂ ਇਹਦੇ ਵਿੱਚ ਇੱਕ ਜਿਹੜੀ ਪੂਜਾ ਨਾਮ ਦੀ ਲੇਡੀ ਹੈ ਜੋ ਪਰਚੁੰਗੀਆਂ 'ਚ ਰਹਿੰਦੀ, ਪਤਨੀ ਵਿਨੋਦ ਕੁਮਾਰ ਵਾਸੀ 436 ਵਾਰਡ ਨੰਬਰ 7 ਮੁਹੱਲਾ ਰਾਜਨਗਰ ਦੀ ਕਿਹੜੀ ਔਰਤ ਹੈ, ਇਹ ਇੱਕ 14 ਬੋਤਲਾਂ ਦੇ ਮਤਲਬ ਇਹਨਾਂ ਕੋਲ ਫੜੀਆਂ ਸੀ ਜੀ। ਸੰਤ ਮੇਡ ਇਨ ਹਿਮਾਚਲ ਪ੍ਰਦੇਸ਼, ਸੰਤਰਾ।
ਦੇਸੀ ਹੈ ਅੰਗਰੇਜ਼ੀ?
ਦੇਸੀ, ਦੇਸੀ ਸੰਤਰਾ।
ਖਵਾਜਾ ਮੰਦਰ ਕੋਲ ਜਿਹੜੀ ਹੈ ਜੀ?
ਜਿਹੜੇ ਖਵਾਜਾ, ਹਾਂਜੀ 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 ਫੜੀ ਇਹ ਚੀਫ ਦੇ ਕੋਲੋਂ ਹੈ, ਜਿਹੜੇ ਚੀਫ ਕੋਲ ਝੁੰਗੀਆਂ ਉੱਥੇ ਖੜੀ ਸੀ ਜੀ।
ਕੀ ਮੈਸੇਜ ਦੇਣਾ ਚਾਹੋਗੇ ਸਮਾਜ ਵਿਰੋਧੀ ਲੋਕਾਂ ਨੂੰ? ਇਲਾਕੇ ਦਾ ਮਾਹੌਲ ਪੂਰੀ ਤਰ੍ਹਾਂ ਖਰਾਬ ਕੀਤਾ ਜਾ ਰਿਹਾ ਇਹਨਾਂ ਵੱਲੋਂ।
ਮਤਲਬ ਇਹ ਹੈ ਕਿ ਜਿਹੜਾ ਇਹ ਲੋਕ ਹੈ, ਉਹ ਪਹਿਲਾਂ ਆਪਣੇ ਜੇ ਚੰਗੇ ਕੰਮ ਕਰਨਗੇ ਤਾਂ ਸਮਾਜ ਚੰਗਾ ਰਹੂਗਾ ਜੀ, ਉਹ ਵੀ ਸਮਾਜ ਦਾ ਇੱਕ ਪਾਰਟ ਨੇ। ਅਗਰ ਗਲਤ ਕੰਮ ਕਰਨਗੇ ਤਾਂ ਮਤਲਬ ਨਤੀਜਾ ਭੁਗਤਣਾ ਪੈਣਾ ਇਸੇ ਤਰ੍ਹਾਂ ਜੀ।
ਸਰ, ਜਿਹੜਾ ਸ਼ਰਾਬ ਵਾਲੀ ਰੇਹੜੀ ਸੀ ਉੱਥੇ ਜੀ।
ਇਹ ਸ਼ਰਾਬ ਮਤਲਬ ਵੇਚਣ ਲੱਗੀ ਸੀ, ਮਤਲਬ ਖੜੀ ਸੀ ਗਾਹਕਾਂ ਦੀ ਭਾਲ ਦੇ ਵਿੱਚ।
ਪੁਰਾਣਾ ਕੋਈ ਮਾਮਲਾ ਇਹਦੇ ਪਰ ਦਰਜ ਜੀ?
ਇਹਦੀ ਸਿਸਟਰ ਤੇ ਸੀ ਪਹਿਲਾਂ ਇੱਕ NDPS ਦਾ ਮੁਕੱਦਮਾ ਦਰਜ।
ਹੁਣ ਇਹਦੇ ਪਰ ਕਿਆ ਅਗਲੀ ਕਾਰਵਾਈ ਚਾਹੀਦੀ ਇਹਦੇ ਪਰ?
ਤੇ ਸਰ
ਇਹਦਾ ਆਪਾਂ ਜੁਡੀਸ਼ੀਅਲ ਲਿਆ ਹੈ ਤੇ ਜਿਹੜੀ ਇਨਵੈਸਟੀਗੇਸ਼ਨ ਸੀ ਉਹ ਹੋ ਗਈ ਸੀ ਜੀ।
ਠੀਕ ਹੈ।
ਤੇ ਸਰ, ਜਿਹੜਾ ਅਜੇ ਕੁਮਾਰ ਤੁਸੀਂ ਫੜਿਆ।
ਹਾਂਜੀ।